ਕੋਈ ਨਹੀਂ, ਹੁਣ ਆਪਾਂ ਖੜ ਬਾਬਾ ਬਰਾਬਰ ਕਰਾ ਮਾੜਾ ਜਿਹਾ।
ਨਾਲ ਖੜ ਜਾ, ਹਾਂ ਐਂ ਖੜ ਜਾ।
ਆ ਜਾ ਰਾਮ ਸਾਹਿਬ ਇੱਧਰ ਨੂੰ ਆਇਆ।
ਉੱਥੇ ਮਗਰ ਹੋ ਰਾਮ ਇੱਥੇ।
ਮੰਨੀ ਨੂੰ ਵੀ ਖੜਾ ਲਓ, ਮੰਨੀ ਦਾ ਹੱਥ ਜੋੜ।
ਹਾਂ ਜੀ, ਇਹ ਖੱਟਾ ਟਰੈਕਟਰ ਹੈ ਸਰਦਾਰ ਚੰਦ ਸਿੰਘ ਸਨ ਆਫ ਸਰਦਾਰਾ ਸਿੰਘ। ਅੱਜ ਇਹਦੇ ਮੁੰਡੇ ਦੀ ਮੰਗਣੀ ਉਹ ਕੱਢਿਆ ਮਹਾਰਾਜ ਛੱਡਣ ਆਏ ਸੀ। ਤੇ ਖੱਟਾ ਟਰੈਕਟਰ ਬਹੁਤ ਪੁਰਾਣੇ ਉਹਨਾਂ ਦਾ ਰੱਖਿਆ ਵਾ ਤੇ ਪੂਰਾ ਵੇਖੋ ਰੰਗ ਰੁੰਗ ਵਾਲੇ ਉਵੇਂ ਹੀ ਪਿਆ ਸਾਰਾ ਇੰਜਣ ਉਂਜਣ।
ਬਾਈ ਕਿਹੜਾ ਮਾਡਲ ਆ?
ਕਿੰਨੇ ਮਾਡਲ ਆ ਇਹ?
70।
70 ਮਾਡਲ ਟਰੈਕਟਰ ਆ ਬਈ।
ਕੋਈ ਕੰਮ ਕਿੰਨੇ ਵਾਰੀ ਕਰਾਇਆ ਕਰੋਇਆ?
ਹਾਂ।
ਕੰਮ ਇਹਦਾ ਹੋ ਗਿਆ ਚੌਥੀ ਵੇਰ।
ਕੰਮ ਹੈ ਵੀ ਬਹੁਤ ਹੈ, ਚਲੋ।
ਚੌਥੀ ਵਾਰ। ਹਾਂ, ਕੰਮ ਵੀ ਬਹੁਤ ਆ। ਬਾਕੀ ਟਰੈਕਟਰ ਹੁਣ ਨਵੇਂ ਟਰੈਕਟਰ ਦਾ ਜਮਾ ਬਹੁਤ ਬਹੁਤ ਵਧੀਆ ਸਾਂਭਿਆ ਟਰੈਕਟਰ ਆ। ਵਾਹਿਆ ਵੀ ਇਹਦੇ ਜਿੰਨਾ ਕਿਸੇ ਨੇ ਨਹੀਂ ਤੇ ਸੰਭਾਲ ਵੀ ਇਹਦੇ ਜਿੰਨੀ ਕਿਸੇ ਕੋਲੇ ਨਹੀਂ ਹੈ। ਤੇ ਬਲਦ ਦਾ ਡੀ ਆਇਆ ਕਰਾਇਆ, ਡੀ ਆਈ। ਹਾਂ ਠੀਕ ਆ, ਇਹਦੇ ਕੋਲੇ ਬਲਦ ਵੀ ਬਹੁਤ ਸ਼ੌਂਕੀ ਆ ਹੁੰਦੇ ਤੇ ਟਰੈਕਟਰ ਵੀ ਪੂਰਾ ਸ਼ੌਂਕੀ ਹੀ ਆ।
ਬਾਈ ਇੱਕ ਚੀਜ਼ ਕਹਿੰਦੇ ਆ ਤੈਨੂੰ, ਇੱਥੇ ਬਾਬੇ ਦੇ ਖੜੇ ਵੀ ਉਹ ਗਰੀਬ ਦਾ ਗੱਡਾ ਉਵੇਂ ਲਿਖਾ ਦੇ ਮਗਰ। ਸਾਨੂੰ ਸੋਹਣਾ ਲੱਗਦਾ। ਹਾਂ, ਉਹ ਸੋਹਣਾ ਲੱਗਦਾ।
ਹਾਂ ਠੀਕ ਆ ਯਾਰ।
ਮੈਂ ਅੱਜ ਜਦੋਂ ਪਹਿਲਾਂ ਪਾਲਕੀ ਲੈਣਾ ਇਹ ਨਹੀਂ ਗੱਲ ਕਹਿੰਦਾ ਸੀਟ ਹੀ ਬਦਲਤੀ।
ਦੇਖੀ ਬਣੀ।
ਢਾਸਾ।
ਉਹ ਨਹੀਂ, ਸੀਟ
ਬਦਲਤੀ ਨਾ।
ਸੀਟ ਤੇ ਲਿਖਿਆ ਵਾ ਸੀ।
ਸੀਟ
ਤੇ ਲਿਖਿਆ ਸੀ ਗਰੀਬ ਦਾ ਘਟਾ।
ਹਾਂ।
ਨਹੀਂ ਸੋਹਣਾ ਲੱਗਦਾ ਯਾਰ ਲਿਖਿਆ। ਬਲਦਾਂ ਵਾਲਾ ਕੰਮ ਹੋ ਜਾਂਦਾ ਤੁਹਾਡੇ ਟਰੈਕਟਰਾਂ ਦਾ।
ਹਾਂ, ਪੂਰਾ।
ਹੌਲੀ ਹੌਲੀ ਖੇਤੀ ਕਰਨੀ ਸਹਿਜ ਮਤੇ ਨਾਲ।
ਆ ਡੀ ਆਈ ਸੀਟ।
ਹਾਂ, ਅੱਜ ਕੱਲ ਤਾਂ ਹੋੜ ਲੱਗੀ ਆ, ਅਰਜਨ ਲਿਆਓ ਜੀ, ਫਲਾਨਾ ਲਿਆਓ।
ਬਾਬਾ ਕਰੀ ਸਟਾਰਟ ਕਰਾ ਮਾੜਾ ਜਿਹਾ ਫਿਰ ਕਰਾਉਣ ਦੀ ਸਟਾਰਟ ਵੀ ਦੇਖ ਕਰਾਂ। ਹੁਣ ਸਟਾਰਟਿੰਗ ਦਿਖਾਉਂਦੇ ਆ ਤੁਹਾਨੂੰ ਟਰੈਕਟਰ ਦੀ ਆ ਹਿੰਦੁਸਤਾਨ ਦੀ ਬੈਟਰੀ। ਠੀਕ ਆ। ਅੱਜ ਇਹ ਆਪਾਂ ਸ਼ਾਮ ਨੂੰ ਪਾ ਦੇਣੀ ਆ, ਦੇਖ ਲਿਓ ਟਿਕਾ ਕੇ ਘਰੇ ਭਲਾ। ਅੱਜ ਇਹ ਸ਼ਾਮ ਨੂੰ ਪਾ ਦੇਣੀ ਆ, ਸਾਰੇ ਮੋਬਾਈਲਾਂ ਤੇ ਆਊ ਆਪਣਿਆਂ ਤੇ। ਹਾਂ।
ਜੀਟਰ ਦਾ ਇੰਜਣ ਆ ਇਹਨੂੰ ਜੀ।
ਹੈ?
ਇਹਨੂੰ ਆ ਮੋਹਰ ਜੀਟਰ ਦਾ ਇੰਜਣ ਆ ਜੀ।
ਹਾਂ, ਉਹਦੇ ਲਿਖਿਆ। ਹਾਂ, ਅੱਜ ਦੇ ਪਹਿਲੇ ਜੀਟਰ ਹੀ ਸੀ ਇਹ।
ਹਾਂ, ਇਹ ਬਲਾਕ ਜੀਟਰ ਦਾ ਜੀ।
ਬਲਾਕ ਜੀਟਰ ਟਰੈਕਟਰ ਦਾ। ਹਾਂ ਠੀਕ ਆ।
ਇੱਧਰ ਵੀ ਗੇਅਰ ਵੀ ਜੀਟਰ ਦਾ ਆ ਵੀ ਦਿਖਾ ਦਿਓ ਪੈਡਲ ਦੇ ਥੱਲੇ ਬਾਈ, ਉਹਦੇ ਜੀਟਰ ਲਿਖਿਆ ਹੋਇਆ।
ਆਹ ਉਹਦੇ ਲਿਖਿਆ ਜੀਟਰ।
ਜੀਟਰ ਦੇ ਮਾਰ ਕੇ
ਮਾਰਕਾ ਲੱਗਿਆ ਨਾ ਜੀਟਰ ਦਾ। ਜਮਾ ਪਿਆ ਕਿ ਨਹੀਂ ਸਾਫ ਕਿਤੋਂ ਹੈ, ਕਿਤੇ ਕਾਲਾ ਨਹੀਂ। ਅੱਜ ਦੇ ਆਸ਼ੇ ਨਵੇਂ ਆਏ, ਕਾਲੇ ਕਰੇ ਪਏ ਆ। ਇਸ ਤਰ੍ਹਾਂ ਪਤਾ ਲੱਗਦਾ ਸੰਭਾਲਣਾ ਚੀਜ਼ ਚਲਾਈ ਹੋਵੇ ਤਾਂ। ਬਾਕਾ ਠੀਕ ਆ ਬਾਬਾ, ਕਰੋ।
ਉਹ ਮਗਰੋਂ ਆਇਆ, ਦੇਖ ਲਾ, ਉਹਦਾ ਦੇਖ ਲਾ। ਆਹ ਮਗਰੋਂ ਆਇਆ ਟਰੈਕਟਰ ਨਾਲੇ, ਆਹ ਦੇਖ ਲਓ। ਇਹ ਪਹਿਲਾਂ ਦਾ 70 ਮਾਡਲ ਆ, 70। ਠੀਕ ਆ। ਸਹਿਜ ਪਾਠ ਪ੍ਰਕਾਸ਼ ਕਰਾਇਆ ਜੀ ਸਰਦਾਰ ਚੰਦ ਸਿੰਘ ਨੇ ਤੇ ਮਹਾਰਾਜ ਦੀ ਸਵਾਰੀ ਛੱਡ ਕੇ ਚੱਲੇ ਆ ਹੁਣ। ਤੇ ਟਰੈਕਟਰ ਦੀ ਫੋਟੋ ਪਾਈ ਆ ਖਿੱਚ ਕੇ। ਪੁਰਾਣਾ ਟਰੈਕਟਰ ਆ 1970 ਮਾਡਲ ਦਾ। ਛੋਟੇ ਛੋਟੇ ਹੁੰਦੇ ਸੀ ਉਦੋਂ, ਨਿੱਕੇ ਨਿੱਕੇ, ਜਦੋਂ ਇਹ ਟਰੈਕਟਰ ਆਇਆ ਵਾ, ਤੇ ਉਸੇ ਤਰ੍ਹਾਂ ਹੀ ਪਿਆ ਟਰੈਕਟਰ। ਜਿਹੜੇ ਅੱਜ ਇਹ ਤੋਂ ਮਗਰੋਂ ਆਏ ਆ ਨਾ 20-20 ਸਾਲ ਵੀ, ਤੇ ਉਹ ਵੀ ਟਰੈਕਟਰ ਲੀਕ ਕਰੇ ਪਏ ਆ। ਜਿਹੜਾ ਕਿ ਇਹ ਜਮਾਂ ਸਾਫ਼ ਆ। ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਆਏ ਸੀ, ਨਮਸਕਾਰਾਂ ਕਰਕੇ ਗਏ ਆ। ਵਾਹਿਗੁਰੂ ਕਿਰਪਾ ਕਰੇ।
ਉਹਨਾਂ ਫੋਨ ਕਰਤਾ ਉਹਨੇ ਬੁੜੇ ਨੇ, ਜੀਤ ਨੇ ਘਰੇ ਫੋਨ ਕਰਤਾ। ਕਹਿੰਦਾ ਮੈਂ ਸਾਰੀਆਂ ਵੈਰਾਈਟੀਆਂ। ਇਹਦਾ ਤਾਂ ਜ਼ਿਆਦਾ ਔਖਾ ਕਰੂ।
ਚਲ ਉਹਦੇ ਟਰੈਕਟਰ ਦੀ ਮੂਵੀ ਪਾਤੀ ਬਣਾ ਕੇ ਟਿਕਾ ਕੇ ਚੰਦ ਦੇ।
ਆ ਬੰਦੇ ਖੜੇ ਆ।